ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel, Amarjit Singh ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਸਰਕਾਰੀ ਐਲੀਮੈਂਟਰੀ ਸਕੂਲ ਘਰਿੰਡੇ। ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਹੈੱਡ ਮੈਡਮ ਰੂਪਨ ਢਿੱਲੋ, ਅਧਿਆਪਕ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਿਆਰਥੀ ਪਹੁੰਚੇ। ਉਹਨਾਂ ਵੱਲੋਂ ਬੱਚਿਆਂ ਦੀ ਪੜ੍ਹਾਈ ਦੇ ਸਬੰਧ ਵਿੱਚ ਸਕੂਲ ਦੇ ਪ੍ਰਿੰਸੀਪਲ ਮੈਡਮ ਅਤੇ ਅਧਿਆਪਕਾਂ ਨਾਲ ਗੱਲਬਾਤ ਕੀਤੀ ਗਈ। ਸਕੂਲ ਵਿੱਚ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਅਸੀਂ ਆਸਾਨ ਤਰੀਕੇ ਨਾਲ ਪੜ੍ਹਾ ਸਕਦੇ ਹਾਂ, ਉਸ ਬਾਰੇ ਵੀ ਜਾਣਕਾਰੀ ਦਿੱਤੀ ਗਈ ਅਤੇ ਸਕੂਲ ਦੇ ਵਿੱਚ ਪਹੁੰਚੇ ਹੋਏ ਬੱਚਿਆਂ ਨੂੰ ਲੈਣ ਮਾਤਾ ਪਿਤਾ ਨਾਲ ਵੀ ਗੱਲਬਾਤ ਕੀਤੀ ਗਈ ਕਿ ਉਹ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਘਰ ਦੇ ਵਿੱਚ ਆਸਾਨ ਤਰੀਕੇ ਨਾਲ ਪੜ੍ਹਾ ਸਕਦੇ ਹਨ। ਆਓ ਦੇਖਦੇ ਹਾਂ ਕੁਝ ਤਸਵੀਰਾਂ ਤੇ ਚੱਲਦੇ ਹਾਂ ਸਕੂਲ ਦੇ ਅੰਦਰ ਅਤੇ ਗੱਲਬਾਤ ਕਰਦੇ ਹਾਂ ਪ੍ਰਿੰਸੀਪਲ ਮੈਡਮ ਅਤੇ ਸਕੂਲ ਦੇ ਵਿੱਚ ਪਹੁੰਚੇ ਹੋਏ ਗੁਰੂ ਨਾਨਕ ਦੇਵ ਯੂਨੀਵਰਸਿਟੀ ਫਿਸ਼ ਅਧਿਆਪਕਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star A G news channel, ਮੈਂ ਤੁਹਾਡਾ ਆਪਣਾ ਅਮਰਜੀਤ ਸਿੰਘ। ਇਸ ਟਾਈਮ ਅਸੀਂ ਪਹੁੰਚੇ ਹਾਂ ਘਰਿੰਡੇ ਐਲੀਮੈਂਟਰੀ ਸਕੂਲ ਦੇ ਵਿੱਚ। ਸਾਈਕੋਲੋਜੀ ਡਿਪਾਰਟਮੈਂਟ ਤੋਂ ਜਿਹੜੇ ਟੀਚਰ ਪਹੁੰਚੇ ਹੋਏ ਆ, ਹੈਡ ਮੈਡਮ ਵੀ ਪਹੁੰਚੇ ਹੋਏ ਆ ਤੇ ਗੱਲਬਾਤ ਕਰਦੇ ਆ। ਸਾਡੇ ਨਾਲ ਇੱਕ ਟੀਚਰ ਮੌਜੂਦ ਨੇ, ਉਹਨਾਂ ਦਾ ਨਾਮ ਵੀ ਜਾਣਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਸਭ ਤੋਂ ਪਹਿਲੇ ਆਪਣਾ ਨਾਮ ਦੱਸੋ ਜੀ।
ਮੈਂ doctor Balwinder Singh, Psychology department, assistant professor ਗੁਰੂ ਨਾਨਕ ਦੇਵ ਯੂਨੀਵਰਸਿਟੀ।
ਜੀ,
ਅਸੀਂ ਜੀ ਅਸੀਂ ਇਹ ਸਮਝਦੇ ਹਾਂ ਕਿ ਸਾਈਕੋਲੋਜੀ ਜਾਂ ਮਨੋਵਿਗਿਆਨ ਜਿਹੜਾ ਹੈਗਾ, ਉਹਦੀ ਬੱਚੇ ਤੋਂ ਲੈ ਕੇ ਬੁੱਢੇ ਤੱਕ ਸਭ ਨੂੰ ਜ਼ਰੂਰਤ ਹੈ ਅਤੇ ਖਾਸ ਕਰ ਜਿਹੜੇ ਛੋਟੇ ਬੱਚੇ ਨੇ, ਉਹਨਾਂ ਵੱਲ ਕੋਈ ਬਹੁਤਾ ਧਿਆਨ ਨਹੀਂ ਦੇ ਰਿਹਾ ਅਤੇ ਅਸੀਂ ਇਹ ਸਮਝਦੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਜਿਹੜੀਆਂ ਮਾਨਸਿਕ ਜ਼ਰੂਰਤਾਂ ਨੇ, ਪੜ੍ਹਾਈ ਦੇ ਸੰਬੰਧਿਤ ਮਾਨਸਿਕ ਜ਼ਰੂਰਤਾਂ ਨੇ, ਉਹਨਾਂ ਵੱਲ ਧਿਆਨ ਦੇਣਾ ਜ਼ਰੂਰੀ ਹੈ। ਸਾਡੇ ਜਿਹੜੇ ਸਰਕਾਰੀ ਸਕੂਲ ਨੇ, ਜ਼ਿਆਦਾਤਰ ਬੱਚੇ ਉੱਥੇ ਗਰੀਬ ਘਰਾਂ ਦੇ ਆਉਂਦੇ ਨੇ ਤਾਂ ਮਾਂ ਪਿਓ ਬਿਜ਼ੀ ਰਹਿੰਦੇ ਨੇ, ਉਹ ਕਿਤੇ ਨਾ ਕਿਤੇ ਕੰਮ ਵਿੱਚ ਉਲਝੇ ਹੁੰਦੇ ਨੇ ਵਿਚਾਰੇ। ਅਤੇ ਸਾਨੂੰ ਇਹ ਸੀਗਾ ਵੀ ਉਹ ਉਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਟ ਕੀਤਾ ਜਾਵੇ ਕਿ ਬੱਚਿਆਂ ਦੀ ਪੜ੍ਹਾਈ ਵੱਲੋਂ ਧਿਆਨ ਦੇਣ, ਉਹਨਾਂ ਦੇ ਨਾਲ ਗੱਲਬਾਤ ਕਰਨ ਸ਼ਾਮਾਂ ਨੂੰ ਜਦੋਂ, ਕਿਉਂਕਿ ਸਕੂਲਾਂ ਦੇ ਕਈ ਸਕੂਲਾਂ ਦੀ ਰਿਪੋਰਟ ਹੈਗੀ ਹੈ ਕਿ ਬੱਚੇ ਜਿਹੜੇ ਨੇ ਉਹ ਜਿੱਦਾਂ ਬਸਤਾ ਲੈ ਕੇ ਜਾਂਦੇ ਨੇ, ਸ਼ਾਮ ਨੂੰ ਸੁੱਟ ਦਿੰਦੇ ਨੇ ਅਤੇ ਸਵੇਰੇ ਉੱਦਾਂ ਹੀ ਚੁੱਕ ਕੇ ਲੈ ਕੇ ਆਉਂਦੇ ਨੇ, ਘਰੇ ਜਾ ਕੇ ਕੋਈ ਪੜ੍ਹਾਈ ਲਿਖਾਈ ਹੁੰਦੀ ਨਹੀਂ ਉਹਨਾਂ ਨੂੰ। ਤਾਂ ਸਾਡਾ ਇਹ ਵੀ ਇੱਕ ਮਕਸਦ ਸੀਗਾ ਕਿ ਮਾਂ ਪਿਓ ਨੂੰ ਵੀ ਇਸ ਬਾਰੇ ਦੱਸਿਆ ਜਾਵੇ ਵੀ ਉਹ ਚਾਹੇ ਅੱਧਾ ਘੰਟਾ, ਵੀਹ ਮਿੰਟ।
ਘੰਟਾ ਜਿੰਨਾ ਵੀ ਆਪਣਾ ਟਾਈਮ ਕੱਢ ਸਕਦੇ ਨੇ ਬੱਚਿਆਂ ਦੇ ਕੋਲ। ਜੇ ਉਹਨਾਂ ਨੂੰ ਆਪ ਨਹੀਂ ਆਉਂਦਾ, ਉਹ ਅਨਪੜ੍ਹ ਨੇ, ਤਾਂ ਉਹ ਚਾਹੇ ਬਹਿਣ ਹੀ, ਪਰ ਉਹਦੇ ਨਾਲ ਬੱਚਿਆਂ ਨੂੰ ਐਂ ਲੱਗੇਗਾ ਵੀ ਸਭ ਸਾਡੇ ਪੇਰੈਂਟਸ ਨੂੰ, ਸਾਡੇ ਮਾਂ ਪਿਓ ਨੂੰ ਸਾਡੀ ਪੜ੍ਹਾਈ ਬਾਰੇ ਦਿਲਚਸਪੀ ਹੈ, ਉਹਨਾਂ ਨੂੰ ਸਾਡੀ ਕੇਅਰ ਹੈ, ਸਾਡੀ ਕਦਰ ਹੈ, ਤਾਂ ਸਾਡੇ ਬਾਰੇ ਸੋਚਦੇ ਨੇ। ਅਤੇ ਜੇ ਉਹ ਉਹ ਵੀ ਨਹੀਂ ਪੁੱਛਦੇ, ਬੱਚੇ ਵੀ ਜਾ ਕੇ ਬਸਤਾ ਸੁੱਟ ਦਿੰਦੇ ਨੇ, ਨਾ ਮਾਂ ਪਿਓ ਨੇ ਪੁੱਛਿਆ, ਨਾ ਨਾ ਬੱਚਿਆਂ ਨੇ ਧਿਆਨ ਦਿੱਤਾ, ਤਾਂ ਪੜ੍ਹਾਈ ਲਿਖਾਈ ਕਿੱਥੋਂ ਹੋ ਜਾਣੀ ਹੈ? ਤਾਂ ਸਕੂਲ ਤੱਕ ਜਿਹੜੀ ਪੜ੍ਹਾਈ ਉਹ ਸੀਮਿਤ ਨਹੀਂ ਹੈਗੀ ਆ, ਬੱਚਿਆਂ ਨੂੰ ਘਰ ਜਾ ਕੇ ਵੀ ਮਿਹਨਤ ਕਰਨਾ ਪੈਂਦੀ ਹੈ।
ਜੀ।
ਸੋ ਇਹ ਸਾਡਾ ਮਕਸਦ ਸੀਗਾ।
ਸਰ, ਹਾਂਜੀ ਸਰ, ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਕਿ ਬੱਚੇ ਜਿਹੜੇ ਕਿ ਜ਼ਿਆਦਾਤਰ ਸਕੂਲੋਂ ਉਹਨਾਂ ਨੂੰ ਹੋਮਵਰਕ ਮਿਲ ਜਾਂਦਾ, ਪਰ ਜਾ ਘਰ ਜਾ ਕੇ ਜਿਹੜਾ ਬਸਤਾ ਸੁੱਟ ਦਿੰਦੇ ਆ, ਪਰ ਕਿਸ ਤਰ੍ਹਾਂ ਉਪਰਾਲਾ ਕੀਤਾ ਜਾਵੇਗਾ ਕਿ ਉਹਨਾਂ ਦੇ ਮਾਂ ਪਿਓ ਨੂੰ ਪਤਾ ਹੋਵੇ ਕਿ ਹਾਂ ਵੀ ਬੱਚੇ ਨੂੰ ਹੋਮਵਰਕ ਮਿਲਿਆ ਵਾ, ਜਾਂ ਉਹ ਬੱਚਾ ਹੋਮਵਰਕ ਨਹੀਂ ਕਰਕੇ ਆਇਆ, ਤਾਂ ਸਕੂਲ ਵਾਲਿਆਂ ਨੂੰ ਕਿੱਦਾਂ ਪਤਾ ਲੱਗੇਗਾ?
ਅਸੀਂ ਜੀ ਉਸ ਉਪਰਾਲੇ ਦੇ ਮੁਤੱਲਕ ਹੀ ਇੱਥੇ ਪਹੁੰਚੇ ਸੀਗੇ ਅਤੇ ਅਸੀਂ ਮਾਂ ਪਿਤਾ ਜਿਹੜੇ ਜਿਹੜੇ ਵੀ ਪੇਰੈਂਟਸ ਆ ਸਕੇ ਸੀ, ਕਿਉਂਕਿ ਮੈਂ ਜਿਵੇਂ ਪਹਿਲੇ ਹੀ ਦੱਸਿਆ ਵੀ ਜ਼ਿਆਦਾਤਰ ਪੇਰੈਂਟਸ ਜਿਹੜੇ ਹੁੰਦੇ ਨੇ ਸਕੂਲ, ਸਰਕਾਰੀ ਸਕੂਲਾਂ ਦੇ, ਉਹ ਬੱਚਿਆਂ ਦੇ, ਉਹ ਕਿਸੇ ਨਾ ਕਿਸੇ ਕੰਮ 'ਤੇ ਦਿਹਾੜੀ ਧੱਪਾ ਕਰਨ ਵਾਲੇ ਹੁੰਦੇ ਨੇ, ਤਾਂ ਉਹ ਜ਼ਿਆਦਾਤਰ ਨਹੀਂ ਆ ਸਕੇ। ਪਰ ਜਿਹੜੇ ਆਏ ਸੀਗੇ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸਮਝਾਇਆ ਵੀ ਤੁਸੀਂ ਘਰ ਜਾ ਕੇ ਬੱਚਿਆਂ ਨੂੰ ਪੁੱਛੋ, ਜਦੋਂ ਸ਼ਾਮਾਂ ਨੂੰ ਬੱਚੇ ਸਕੂਲੋਂ ਘਰ ਆਉਂਦੇ ਨੇ, ਉਹਨਾਂ ਨੂੰ ਪੁੱਛੋ ਵੀ ਤੁਹਾਨੂੰ ਕੀ ਕੰਮ ਮਿਲਿਆ ਹੈ, ਤਾਂ ਉਹਨਾਂ ਦੇ ਨਾਲ ਟਾਈਮ ਸਪੈਂਡ ਕਰੋ, ਥੋੜ੍ਹਾ ਸਮੇਂ ਬਿਤਾਓ, ਉਹਨਾਂ ਨੂੰ ਬਿਠਾ ਕੇ ਕੰਮ ਕਰਨ ਦੀ ਆਦਤ ਪਾਓ, ਠੀਕ ਹੈ। ਤੋ ਇਹ
ਪਰ ਸਰ, ਕਈ ਵਾਰ ਬੱਚੇ ਝੂਠ ਹੀ ਬੋਲ ਦਿੰਦੇ ਕਿ ਅੱਜ ਸਕੂਲੋਂ ਹੋਮਵਰਕ ਨਹੀਂ ਮਿਲਿਆ, ਪਰ ਉਹਨਾਂ ਨੂੰ ਹੋਮਵਰਕ ਮਿਲਿਆ ਹੁੰਦਾ ਵਾ। ਕਿ ਇੱਦਾਂ ਦਾ ਸਕੂਲ ਵੱਲੋਂ ਉਪਰਾਲਾ ਨਹੀਂ ਕੀਤਾ ਜਾ ਰਿਹਾ ਕਿ ਜਿਸ ਤਰ੍ਹਾਂ ਕਿ ਮਾਤਾ ਪਿਤਾ ਨੂੰ ਪਤਾ ਲੱਗ ਸਕੇ ਹਾਂ ਵੀ ਬੱਚੇ ਨੂੰ ਹੋਮਵਰਕ ਮਿਲਿਆ ਹੈ?
ਹਾਂ, ਜਿਹੜੇ ਐਲੀਮੈਂਟਰੀ, ਜਿਵੇਂ ਆਪਾਂ ਇੱਥੇ ਅੱਜ ਐਲੀਮੈਂਟਰੀ ਸਕੂਲ ਵਿੱਚ ਹੀ ਆਏ ਹਾਂ, ਤਾਂ ਜ਼ਿਆਦਾਤਰ ਜਿਹੜੇ ਐਲੀਮੈਂਟਰੀ ਸਕੂਲ ਦੇ ਟੀਚਰ ਹੁੰਦੇ ਨੇ, ਅਧਿਆਪਕ ਹੁੰਦੇ ਨੇ, ਉਹ ਬੱਚਿਆਂ ਦੀ ਕਾਪੀ 'ਤੇ ਬਕਾਇਦਾ ਲਿਖਦੇ ਨੇ ਹੋਮਵਰਕ, ਤਾਂ ਮਾਂ ਪਿਓ ਦੇਖ ਸਕਦੇ ਨੇ ਵੀ ਕੁਛ ਨਵਾਂ ਲਿਖ, ਚਾਹੇ ਉਹਨਾਂ ਨੂੰ ਨਹੀਂ ਆਉਂਦਾ, ਪਰ ਉਹ ਅਗਲੇ ਪੇਜ ਜਿਹੜਾ ਹੈ ਉਹਦੇ 'ਤੇ ਦਿਸ ਜਾਂਦਾ ਵੀ ਕੁਛ ਲਿਖਿਆ ਹੋਇਆ ਹੈ। ਤਾਂ ਉਹ ਥੋੜ੍ਹੀ ਜਿਹੀ ਮਿਹਨਤ ਤਾਂ ਉਹਨਾਂ ਨੂੰ ਕਰਨਾ ਪੈਣੀ ਹੈ।
ਤੇ ਸਰ, ਕੁਛ ਇੱਦਾਂ ਦਾ ਨਹੀਂ ਕੀਤਾ ਜਾ ਸਕਦਾ, ਜੇ ਮਾਤਾ ਪਿਤਾ ਨਹੀਂ ਪੜ੍ਹੇ ਲਿਖੇ ਗੇ, ਉੱਥੇ ਕੋਈ ਇਹੋ ਜਿਹੀ ਨਿਸ਼ਾਨੀ, ਕੋਈ ਚਿੱਟ ਜਾਂ ਕੋਈ ਚੀਜ਼ ਪਾ ਦਿੱਤੀ ਜਾਵੇ ਕਿ ਮਾਤਾ ਪਿਤਾ ਨੂੰ ਪਤਾ ਲੱਗ ਸਕੇ ਕਿ ਹਾਂ ਵੀ ਬੱਚੇ ਨੂੰ ਹੋਮਵਰਕ ਮਿਲਿਆ ਹੈ?
ਜੇ ਕੁਛ ਬਿਲਕੁਲ, ਉੱਦਾਂ ਵੀ ਕੀਤਾ ਜਾ ਸਕਦਾ ਹੈ, ਪਰ ਉਹ ਲਿਖਿਆ ਹੁੰਦਾ ਜਿਵੇਂ ਵੀ ਹੋਮਵਰਕ ਜਾਂ ਕੁਛ ਟੀਚਰ ਨੇ ਪਾਇਆ ਹੀ ਹੁੰਦਾ ਨਿਸ਼ਾਨੀ ਉਹਦੇ 'ਤੇ ਕਾਪੀ 'ਤੇ, ਤਾਂ ਉੱਥੋਂ ਪਤਾ ਲੱਗ ਜਾਂਦਾ ਹੈ ਵੀ ਕੁਛ ਕੰਮ ਦਿੱਤਾ ਹੋਇਆ ਹੈ। ਅਤੇ ਉੱਦਾਂ ਵੀ ਕੀਤਾ ਜਾ ਸਕਦਾ ਹੈ, ਕੋਈ ਚਿੱਟ ਵਗੈਰਾ ਵੀ ਪਾਈ ਜਾ ਸਕਦੀ ਹੈ, ਉਸ ਤਰ੍ਹਾਂ ਵੀ ਕੀਤਾ ਜਾ ਸਕਦਾ ਹੈ।
ਤੇ ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਹੋਰ ਨਾਲ, ਜਿਸ ਤਰ੍ਹਾਂ ਕਿ ਤੁਸੀਂ ਵੀ ਇੱਕ ਟੀਚਰ ਹੋ, ਹੋਰ ਟੀਚਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਿਸ ਤਰ੍ਹਾਂ ਤੁਸੀਂ ਇੱਕ ਪਿੰਡ ਦੇ ਵਿੱਚ ਆਏ ਹੋ?
ਮੈਂ ਟੀਚਰਸ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਮਾਪਿਆਂ ਨਾਲ ਵੱਧ ਤੋਂ ਵੱਧ ਇੰਟਰੈਕਸ਼ਨ ਕਰੋ, ਮਾਪਿਆਂ ਨੂੰ ਇਹ ਸਮਝਾਓ ਵੀ ਉਹਨਾਂ ਦਾ ਬੱਚਿਆਂ ਦੀ ਪੜ੍ਹਾਈ ਵਿੱਚ ਕਿੰਨਾ ਕੁ ਰੋਲ ਹੈ, ਕੀ ਯੋਗਦਾਨ ਹੈ, ਹੈ ਨਾ। ਅਤੇ ਘਰ ਜਾ ਕੇ ਉਹਨਾਂ ਨੂੰ ਵੀ ਕਰਨਾ ਹੈ, ਬੱਚਿਆਂ ਦੇ ਨਾਲ ਟਾਈਮ ਜਿਹੜਾ ਹੈਗਾ ਉਹ ਸਪੈਂਡ ਕਰਨਾ ਹੈ। ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਇਹ ਸਾਡੀ ਦੇਸ਼ ਦੀ ਜਾਂ ਆਉਣ ਵਾਲਾ ਜਿਹੜਾ ਸਮਾਜ ਉਹਦੀ ਪੀੜ੍ਹੀ, ਉਹਦੀ ਪਨੀਰੀ ਜਿਹਨੂੰ ਆਪਾਂ ਕਹਿੰਦੇ ਹਾਂ, ਮੰਨ ਲਓ ਉਹ ਏ, ਅਤੇ ਇਹਨਾਂ ਨੂੰ ਸਾਨੂੰ ਆਪਾਂ ਜਿੰਨਾ ਉਹਨਾਂ ਨੂੰ ਵਧੀਆ ਸਾਂਭ ਸੰਭਾਲ ਕਰਕੇ ਰੱਖਾਂਗੇ, ਉਨੀ ਵਧੀਆ ਅੱਗੇ ਪੈਦਾਵਾਰ ਹੋਏਗੀ, ਉਨਾ ਵਧੀਆ ਫਸਲ ਸਾਡੇ ਕੋਲ ਹੋਏਗੀ। ਤਾਂ ਇਹ ਸਾਡੀ ਆਉਣ ਵਾਲੀ ਫਸਲ ਹੈ, ਸਾਨੂੰ ਇਹਨੂੰ ਬਚਾ ਕੇ ਰੱਖਣਾ ਚਾਹੀਦਾ।
ਜੀ, ਇਸ ਤਰ੍ਹਾਂ ਕਿ ਹੁਣੇ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਪ੍ਰੋਫੈਸਰ ਸੀ, ਉਹਨਾਂ ਨਾਲ ਗੱਲਬਾਤ ਕੀਤੀ, ਤੇ ਹੁਣ ਸਾਡੇ ਨਾਲ ਮੌਜੂਦ ਸਨ ਐਲੀਮੈਂਟਰੀ ਸਕੂਲ ਜਿਹੜਾ ਘਰਿੰਡਾ ਦੇ ਪ੍ਰਿੰਸੀਪਲ ਮੈਮ, ਉਹਨਾਂ ਨਾਲ ਵੀ ਗੱਲਬਾਤ ਕਰਦੇ ਜੋ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਅ- ਅਧਿਆਪਕ ਪਹੁੰਚੇ ਨੇ, ਹੈਡ ਮੈਮ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
ਜੀ, ਮੇਰਾ ਨਾਮ ਜਸਪਾਲ ਕੌਰ, ਅ, ਮੁੱਖ ਅਧਿਆਪਕ ਸਰਕਾਰੀ ਐਲੀਮੈਂਟਰੀ ਸਕੂਲ ਘਰਿੰਡਾ।
ਹਾਂਜੀ, ਤੇ ਮੈਮ, ਜਿਸ ਤਰ੍ਹਾਂ ਕਿ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਹੈਡ ਮੈਮ ਵੀ ਪਹੁੰਚੇ ਆ ਤੇ ਅਧਿਆਪਕ ਵੀ ਪਹੁੰਚੇ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਇਹ ਅ, ਸਾਨੂੰ ਬਹੁਤ ਵਧੀਆ ਲੱਗਾ ਹੈ ਸਾਰਿਆਂ ਦੇ ਆਉਣ ਤੇ, ਕਿਉਂਕਿ ਇੱਕ ਮਨੋਵਿਗਿਆਨ ਇੱਕ ਅਜਿਹਾ ਵਿਸ਼ਾ ਹੈ ਜਿਹੜਾ ਬੱਚੇ ਦੇ ਮਨ ਦਾ ਗਿਆਨ, ਜੇਕਰ ਅਸੀਂ ਬੱਚਾ ਦਿਮਾਗੀ ਤੌਰ ਤੇ ਸਹੀ ਹੋਊਗਾ ਤੇ ਫਿਰ ਹੀ ਉਹਨੂੰ ਫਿਜ਼ੀਕਲ ਤੌਰ ਤੇ ਬੱਚਾ ਜ਼ਿਆਦਾ ਉਹਦੇ ਵਿੱਚ ਫੈਕਟਰ ਕਾਊਂਟ ਕਰਦਾ ਕਿ ਬੱਚਾ ਸਹੀ ਹੈ। ਇਸ ਕਰਕੇ ਮੈਨੂੰ ਬਹੁਤ ਵਧੀਆ ਲੱਗਾ ਤੇ ਇਹਨਾਂ ਦੇ ਸਾਰਿਆਂ ਆਉਣ ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਮੇਰੇ ਸਕੂਲ ਦੇ ਬੱਚਿਆਂ ਨੂੰ ਇਹਨਾਂ ਨੇ ਗਾਈਡ ਕੀਤਾ, ਮਾਤਾ ਪਿਤਾ ਨੂੰ ਵੀ ਗਾਈਡ ਕੀਤਾ, ਤੇ ਮੈਂ ਇਹ ਆਸ ਕਰਦੀ ਹਾਂ ਕਿ ਮੇਰੇ ਬੱਚਿਆਂ ਨੇ ਇਹਨਾਂ ਤੋਂ ਵੱਧ ਤੋਂ ਵੱਧ ਸਿੱਖਿਆ ਹੋਏਗਾ।
ਤੇ ਮੈਮ, ਕੀ ਲੱਗਦਾ ਹੈ ਕਿ ਤੁਹਾਨੂੰ ਕੀ ਹੈ, ਜਿਸ ਤਰ੍ਹਾਂ ਕਾਲਜ ਜਾਂ ਯੂਨੀਵਰਸਿਟੀਆਂ ਦੇ ਹੋਰ ਵੀ ਅਧਿਆਪਕ ਹੈਗੇ, ਇਸੇ ਤਰ੍ਹਾਂ ਹੋਰ ਵੀ ਪਿੰਡਾਂ ਸ਼ਹਿਰਾਂ ਦੇ ਜਿਹੜੇ ਕੋ- ਸਕੂਲ ਹੈਗੇ, ਉੱਥੇ ਜਾਣੇ ਚਾਹੀਦੇ ਆ?
ਹਾਂਜੀ, ਇਹ ਬਿਲਕੁਲ ਸਹੀ ਹੈ। ਅ, ਇਹੋ ਜਿਹੇ ਉਪਰਾਲੇ ਸ- ਮੈਂ ਤਾਂ ਚਾਹੁੰਦੀ ਹਾਂ ਕਿ ਪ੍ਰਾਇਮਰੀ ਸਕੂਲ ਤੋਂ ਹੀ ਜਿਹੜੇ ਸ਼ੁਰੂ ਕਰਨੇ ਚਾਹੀਦੇ ਆ, ਕਿਉਂਕਿ ਜਿਹੜਾ ਮੁੱਢ ਹੈਗਾ ਉਹ ਸਾਡੇ ਪ੍ਰਾਇਮਰੀ ਸਕੂਲ ਤੋਂ ਹੀ ਬੱਝਦਾ। ਜੇਕਰ ਬੱਚੇ ਨੂੰ ਮਨੋਵਿਗਿਆਨ ਸਬਜੈਕਟ ਬਾਰੇ ਅ, ਅ, ਪਹਿਲੀ ਤੋਂ ਹੀ ਅਸੀਂ ਉਹਨੂੰ ਬੱਚੇ ਨੂੰ ਸ਼ੁਰੂ ਕਰੀਏ ਮਨ ਦਾ ਬੱਚੇ ਦਾ ਪੜ੍ਹਨਾ, ਤੇ ਇਹ ਵਧੀਆ ਹੋਏਗਾ, ਤੇ ਇਹ ਸਾਰੇ ਸਕੂਲਾਂ, ਯੂਨੀਵਰਸਿਟੀ, ਕਾਲਜਾਂ ਵਿੱਚ ਇਹ ਜ਼ਰੂਰ ਹੋਣਾ ਚਾਹੀਦਾ ਜੀ।
ਤੇ ਕਿੱਦਾਂ ਦਾ ਸੰਦੇਸ਼ਾ ਮਿਲਿਆ ਅੱਜ ਤੁਹਾਨੂੰ ਸਕੂਲ ਦੇ ਵਿੱਚ?
ਸਰ, ਮੈਨੂੰ ਬਹੁਤ ਵਧੀਆ ਲੱਗਾ। ਮੇਰੇ ਸਟਾਫ ਨੇ ਵੀ ਇਹਦੀ ਸ਼ਲਾਘਾ ਕੀਤੀ ਹੈ ਮੇਰੇ ਕੋਲ ਕਿ ਮੈਡਮ, ਇਹ ਆਪਣਾ ਇਹ ਬਹੁਤ ਵਧੀਆ ਉਪਰਾਲਾ ਹੈਗਾ ਹੈ।